ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਗਿਆ ਸੀਗਾ ਉਹ ਦਿਨ ਜਿਹੜਾ ਕਿ ਮੈਂ ਕੰਮ ਤੇ ਜਾਣ ਦੀ ਤਿਆਰੀ ਕਰਨੀ ਹੈ। ਆਂਡੇ ਉਂਡੇ ਛਕਾ ਕੇ ਮੈਂ ਮਾੜੀ ਮੋਟੀ ਆਵਦੀ ਜਿਹੜੀ ਡੈਂਟਿੰਗ ਪੇਂਟਿੰਗ ਜੀ ਕਰਾ ਲਈ ਸੀਗੀ। ਮੈਂ ਕਿਹਾ ਵੇਖ ਲਿਆ, ਆਪਾਂ ਵੀ ਆਪਦਾ ਮੂੰਹ ਸਿਰ ਜਿਹਾ ਸਵਾਰ ਹੀ ਲਈਏ। ਘਰੇ ਆ ਕੇ ਅੱਜ ਮੈਂ ਬਹੁਤ ਜ਼ਰੂਰੀ ਕੰਮ ਕਰਨਾ ਸੀਗਾ। ਉਸ ਤੋਂ ਪਹਿਲਾਂ ਆਪਾਂ ਇਹਨਾਂ ਨਾਲ ਬੈਠ ਕੇ ਖਾਧੀਆਂ ਪ੍ਰਸ਼ਾਦੀਆਂ। ਇਹ ਕਹਿੰਦੇ, ਪਾਪਾ ਅੱਜ ਸਾਡੇ ਨਾਲ ਰੋਟੀ ਖਾ ਲਾ। ਇਹ ਆਂਡੇ ਖਾਂਦੀ ਖਾਂਦੀ ਇਮੋਸ਼ਨਲ ਹੋਈ ਪਈ ਸੀ, ਕਹਿੰਦੀ ਮੇਰਾ ਜੀ ਨਹੀਂ ਲੱਗਣਾ। ਮੈਂ ਕਿਹਾ ਮੇਰਾ ਤਾਂ ਆਪ ਨਹੀਂ ਜੀ ਲੱਗਣਾ, ਪਰ ਪੰਜ ਜ਼ਿੰਮੇਵਾਰੀਆਂ। ਮੈਂ ਇਹਨੂੰ ਆਖਿਆ ਪਹਿਲਾਂ ਮੈਨੂੰ ਚੂਰੀ ਕੁੱਟ ਕੇ ਦੇ। ਜਦੋਂ ਮੈਂ ਨਿੱਕਾ ਹੁੰਦਾ ਸੀ ਨਾ, ਮੈਂ ਬਹੁਤ ਮਿਸ ਕਰਦਾ ਸੀ ਚੂਰੀ ਨੂੰ। ਲਓ ਜੀ, ਇਹ ਕਹਿੰਦਾ ਪਾਪਾ ਮੇਰੀ ਨਾ ਵੀਡੀਓ ਬਣਾ। ਆਹ ਕੱਪੜੇ ਦਿਖਾ ਰਹੀ ਹੈ ਇਹਨਾਂ ਦੇ ਜਿਹੜੇ ਨਾਨਕੇ ਲੈ ਕੇ ਆਏ ਸੀ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਰਹਿਣ ਦਿਓ, ਪਰ ਇਹ ਕਹਿੰਦੇ ਨਹੀਂ ਜ਼ਰੂਰੀ ਹੈ। ਉਸ ਤੋਂ ਬਾਅਦ ਇਹਦੀ ਮਾਂ ਇਹਨੂੰ ਸਿਖਾ ਰਹੀ ਹੈ ਝਾੜੂ ਆਏਂ ਨਹੀਂ ਐਂ ਇਕੱਠਾ ਕਰਨਾ, ਹਜੇ ਆਪ ਦਾ ਪਤਾ ਨਹੀਂ ਕਦੋਂ ਰਿਕਵਰੀ ਹੋਣੀ ਹੈ। ਲਓ ਜੀ, ਉਸ ਤੋਂ ਬਾਅਦ ਸਾਡਾ ਹੋ ਗਿਆ ਜੀ ਕੂੜਾ ਸਿੱਟਣ ਦਾ ਟਾਈਮ। ਇਹ ਕਹਿੰਦੀ ਪਾਪਾ ਮੈਂ ਨਾਲ ਜਾਣਾ, ਇਹ ਵੀ ਕਹਿੰਦੀ ਨਾਲ ਜਾਣਾ। ਮੈਂ ਕਿਹਾ ਪੁੱਤ ਰਹਿਣ ਦਿਓ, ਆਪਾਂ ਕਿਹੜਾ ਉੱਤੇ ਕੋਈ ਖਾਣ ਚੀਜ਼ ਲੈਣ ਚੱਲੇ ਆ, ਆਪਾਂ ਤਾਂ ਕੂੜਾ ਸਿੱਟਣ ਚੱਲੇ ਆ। ਰਾਹ 'ਚ ਇਹਨਾਂ ਦੀ ਲਵਾਈ ਸਪਿੱਟ ਸਪਿੱਟ ਲਵਾਉਂਦਿਆਂ ਲਵਾਉਂਦਿਆਂ ਮੈਨੂੰ ਟੱਕਰ ਗਈ ਸੀ ਮੇਰੀ ਮਾਸੀ। ਮਾਸੀ ਨੇ ਰਾਹ 'ਚ ਦੋ ਕੁ ਚਾਰ ਕੁ ਜਿਹੜੀਆਂ ਗੱਲਾਂ ਸੀਗੀਆਂ ਮੈਨੂੰ ਦੱਸੀਆਂ, ਇਹ ਹੈ ਉਹ ਹੈ, ਮੈਂ ਵੀ ਸੁਣੀ ਗਿਆ ਗੌਰ ਨਾਲ ਵੀ ਕੋਈ ਨਿਚੋੜ ਨਿਕਲੂਗਾ। ਪਰ ਫਿਰ ਮੈਂ ਸੋਚਿਆ ਮੈਂ ਘਰੇ ਆ ਗਿਆ ਤਾਂ ਮੱਥੇ ਤਿਉੜੀਆਂ ਪਾਈ ਬੈਠੀ ਆ। ਕਹਿੰਦੀ ਜੋ ਮਰਜ਼ੀ ਕਰੋ, ਮੈਨੂੰ ਦੁੱਧ ਦਾ ਪਿਆਲਾ ਦਿਓ, ਮੈਂ ਦੁੱਧ ਪੀਣਾ। ਇਹ ਆਪਦਾ ਜਿਹੜਾ ਨਾਨਕੇ ਇਹਨਾਂ ਦੇ ਖਿਡੌਣੇ ਖਿਡੌਣੇ ਲੈ ਕੇ ਗਏ ਸੀ, ਇਹਨਾਂ ਨੇ ਭਾਂਡੇ ਟੀਂਡੇ ਦਿੱਤੇ ਖਿਲਾਰ। ਲਓ ਜੀ, ਉਸ ਤੋਂ ਬਾਅਦ ਆਪਾਂ ਖਾਂਦੇ ਹਾਂ ਮੀਲ। ਮੀਲ ਖਾਣ ਤੋਂ ਬਾਅਦ ਇਹ ਦੋਨੇ ਭੈਣਾਂ ਆਪਸ ਵਿੱਚ ਕੋਈ ਡਿਸਕਸ ਕਰ ਰਹੀਆਂ ਸੀ। ਨਿੱਕੀ ਇਹਨੂੰ ਕੁਝ ਕਹਿ ਰਹੀ ਹੈ, ਇਹਨੂੰ ਸਮਝ ਨਹੀਂ ਆ ਰਹੀ ਵੀ ਮੈਨੂੰ ਕੀ ਕਹਿ ਰਹੀ ਹੈ। ਲਓ ਜੀ, ਆਹ ਮੇਰਾ ਸ਼ਿਕਾਰੀ ਹੈ ਤੇ ਉਹ ਮੇਰੀ ਸਾਲੀ ਹੈ। ਇਹ ਵਿਚਾਰੀ ਨਾ ਬੋਲ ਸਕਦੀ ਹੈ ਨਾ ਕੋਈ ਐਕਟੀਵਿਟੀ ਕਰਦੀ ਹੈ। ਜੇ ਮੈਂ ਪੈਸੇ ਹੀ ਇਕੱਠੇ ਕਰਨੇ ਹੁੰਦੇ ਤਾਂ ਮੈਂ ਇਹਦੀ ਵੀਡੀਓ ਬਣਾ ਕੇ ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਸਕਦਾ ਸੀ ਵੀ ਮੈਂ ਇਹਦਾ ਇਲਾਜ ਕਰਾਉਣਾ, ਪਰ ਨਹੀਂ, ਆਪਾਂ ਰੱਬ ਨੂੰ ਜਾਨ ਦੇਣੀ ਆ, ਜਿਹਦੇ ਦੇਣੇ ਹੱਥ ਜੋੜ ਕੇ ਦੇਣੇ ਆ। ਜਿਹੜਾ ਕੋਈ ਵੇਟ ਕਰ ਸਕਦਾ ਉਹਦੀ ਮਰਜ਼ੀ ਹੈ, ਜਿਹੜਾ ਨਹੀਂ ਕਰ ਸਕਦਾ ਬਾਈ ਉਹ ਫਿਰ ਤੁਸੀਂ ਜਿਵੇਂ ਕਰਨਾ ਉਵੇਂ ਕਰ ਲਓ, ਉਹ ਤਾਂ ਚਲੋ ਚੱਲੀ ਜਾਣਾ। ਉਸ ਤੋਂ ਬਾਅਦ ਆਪਾਂ ਚੜਾਉਣੇ ਆ ਕੜਾਹੀ, ਬਣਾਉਣੇ ਆ ਆਪਾਂ ਪੰਜੀਰੀ। ਪੰਜੀਰੀ ਬਣਾਉਂਦਿਆਂ ਬਣਾਉਂਦਿਆਂ ਮੈਂ ਤਾਂ ਖਪਾ ਖੂਨ ਹੋ ਗਿਆ, ਪਸੀਨੋ ਪਸੀਨੀ, ਇੰਨਾ ਪਸੀਨਾ ਆਇਆ ਵੀ ਮੈਂ ਤਾਂ ਘਿਓ ਨਾਲੋਂ ਵੀ ਪਿਘਲ ਗਿਆ ਆਪਦੇ ਆਪ ਨੂੰ ਲੈ ਕੇ। ਇੰਨਾ ਪਸੀਨਾ, ਇੰਨਾ ਪਸੀਨਾ, ਟੀ-ਸ਼ਰਟ ਤੁਸੀਂ ਦੇਖ ਹੀ ਲਈ ਹੋਣੀ ਆ। ਉਸ ਤੋਂ ਬਾਅਦ ਆਪਾਂ ਆਟਾ ਭੁੰਨਣਾ ਸ਼ੁਰੂ ਕਰਿਆ। ਆਟਾ ਭੁੰਨਦਿਆਂ ਭੁੰਨਦਿਆਂ ਜੇ ਇਹ ਹਿੱਸਾ ਨਾ ਪਾਵੇ ਕਿਸੇ ਗੱਲ 'ਚ, ਹੋ ਹੀ ਨਹੀਂ ਸਕਦਾ, ਇਹਨੇ ਆਪਦਾ ਨਾ ਕੋਈ ਨਾ ਕੋਈ ਗਿਆਨ ਦੇਣਾ ਹੀ ਹੁੰਦਾ। ਲਓ ਜੀ, ਮਾਤਾ ਨੇ ਦਾਖਾਂ ਦੂਖਾਂ ਤੇ ਡਰਾਈ ਫਰੂਟ ਪਾਤਾ, ਇਹਨਾਂ ਨੇ ਵਿਚਾਰਿਆਂ ਨੇ ਪੰਜੀਰੀ ਬਣਾ ਕੇ ਦਿੱਤੀ ਹੈ। ਮੇਰੀ ਸਾਸੂ ਮਾਂ ਵਿਚਾਰੀ ਜਿੰਨੇ ਜੋਗੀ ਹੈਗੀ ਹੈ ਸਾਡੀ ਹੈਲਪ ਕਰਕੇ ਜਾਂਦੀ ਹੈ। ਜਦੋਂ ਵੀ ਮੇਰੇ ਪੰਜੇ ਜਵਾਕਾਂ ਵਾਰੀ ਇਹਨੇ ਬਹੁਤ ਸਾਥ ਦਿੱਤਾ। ਉਸ ਤੋਂ ਬਾਅਦ ਆ ਮੇਰੇ ਮੋਢਿਆਂ ਤੇ ਚੜ੍ਹੀ ਬੈਠੀ ਸੀ। ਮੈਂ ਕਿਹਾ ਚੱਲ ਪੁੱਤ ਆਪਾਂ ਦੁਪਹਿਰ ਦੀਆਂ ਰੋਟੀਆਂ ਛਕ ਲਈਏ। ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗਦੀ ਹੈ, ਪੇਜ ਚੈਨਲ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Thank you so much, ਧੰਨਵਾਦ ਜੀ।